ਕਹਿੰਦੇ ਸੀ ਵਿਆਹ ਪਹਿਲਾਂ ਹੁੰਦੇ ਸੀ, ਮਾਫ ਕਰਨਾ, ਹੁਣ ਗਾਹ ਨਹੀਂ। ਗਾਹ ਪਤਾ ਕਿਉਂ ਕਹੀਦਾ ਹੈ? ਗਾਹ ਇਸ ਕਰਕੇ ਕਹੀਦਾ ਹੈ, ਵਿਆਹਾਂ ਦੇ ਵਿੱਚ ਜਿਹੜੇ ਕੱਪੜੇ ਨੇ ਉਹ ਕਿਰਾਏ ਤੇ ਲਿਆਂਦੇ ਜਾਂਦੇ ਨੇ, ਜ਼ਿਆਦਾ ਔਖੇ ਨਾ ਹੋਣਾ। ਕਿਰਾਏ ਦੇ ਕੱਪੜੇ ਵਿਆਹ ਨੂੰ ਨਹੀਂ ਪਾਉਣੇ ਚਾਹੀਦੇ ਨੇ। ਬਜ਼ੁਰਗ ਕਹਿੰਦੇ ਸੀ, ਮੰਗਵਾਂ ਕੱਪੜਾ ਗਹਿਣਾ ਪਾਇਆ, ਅੱਧਾ ਰੂਪ ਕਢਾਇਆ, ਹੁਣ ਤਾਂ ਕਿਰਾਏ ਤੇ ਨੇ। ਸਾਡੀਆਂ ਧੀਆਂ ਭੈਣਾਂ ਬੱਚੀਆਂ ਦੇ ਕੇਸ ਖੁੱਲੇ, ਗਲਾਂ ਵਿੱਚ ਖਿਲਰੇ ਪਏ ਨੇ। ਤੇ ਗੁਰੂ ਕੇ ਪਿਆਰਿਓ, ਕੱਪੜੇ ਇਦਾਂ ਦੇ ਸਾਡੀਆਂ ਧੀਆਂ ਭੈਣਾਂ, ਸਾਡੀਆਂ ਹੀ ਬੱਚੀਆਂ ਨੇ, ਇਦਾਂ ਦੀਆਂ ਪਾਉਂਦੀਆਂ ਨੇ ਕਿ ਸਾਨੂੰ ਸ਼ਰਮ ਲਾਜ ਆ ਜਾਂਦੀ ਹੈ। ਇਹ ਕੱਪੜਾ ਸਾਡੇ ਤਨ ਨੂੰ ਢੱਕਣ ਲਈ ਹੈ। ਮੈਂ ਲੁਧਿਆਣੇ ਗਿਆ, ਅਮੀਰ ਉਹ ਖਾਨਦਾਨ ਸੀ, ਉਹਨਾਂ ਦਾ ਵਿਆਹ ਸੀ। ਦਿਲ ਨੂੰ ਸੱਟ ਵੱਜੀ। ਉਹ ਕਹਿੰਦੇ, ਬਾਬਾ ਜੀ ਪਹਿਲਾਂ ਚਾਹ ਛਕੋ। ਮੈਂ ਚਾਹ ਛਕਣ ਲੱਗ ਪਿਆ ਟੈਂਟ ਵਿੱਚ। ਜਿਹੜੀ ਬੱਚੀ ਦਾ ਵਿਆਹ ਸੀ ਉਹ ਕੋਲ ਬੈਠੀ ਸੀ, ਕਹਿੰਦਾ ਬਾਬਾ ਜੀ ਆਸ਼ੀਰਵਾਦ ਦਿਓ। ਮੈਂ ਉਹਨੂੰ ਕਿਹਾ, ਪਿਆਰਿਆ, ਜਿਹਨੂੰ ਗੁਰੂ ਰਵਿਦਾਸ ਦਾ ਆਸ਼ੀਰਵਾਦ ਹੋਵੇ ਉਹਨੂੰ ਕਿਸੇ ਦੀ ਆਸ਼ੀਰਵਾਦ ਦੀ ਕੀ ਲੋੜ ਹੈ। ਉਹਦੀਆਂ ਤਿੰਨ ਬੱਚੀਆਂ ਸਨ, ਉਹ ਦੋ ਤਾਂ ਮਿਲੀਆਂ। ਮੈਂ ਕਿਹਾ ਤੀਜੀ ਬੱਚੀ ਕਿੱਥੇ ਹੈ? ਕਹਿੰਦਾ ਜੀ ਤੀਜੀ ਇੱਥੇ ਹੀ ਹੋਣੀ ਹੈ। ਪਰ ਯਕੀਨ ਜਾਣੋ, ਜਦੋਂ ਉੱਠ ਕੇ ਬਜ਼ੁਰਗ ਗਿਆ ਨਾ, ਮੈਨੂੰ ਨਾਲ ਦਾ ਸੇਵਾਦਾਰ ਕਹਿੰਦਾ, ਬਾਬਾ ਜੀ ਤੀਜੀ ਬੱਚੀ ਆ ਤੁਹਾਡੇ ਨਾਲ ਬੈਠੀ ਹੈ। ਜਦੋਂ ਮੈਂ ਉਹਦੇ ਬੰਨੀ ਤੱਕਿਆ, ਮੈਂ ਸ਼ਰਮਸ਼ਾਰ ਹੋ ਗਿਆ। ਮੈਂ ਸਮਝ ਗਿਆ ਉਹਦੇ ਪਿਓ ਨੇ ਝੂਠ ਕਿਉਂ ਬੋਲਿਆ, ਕਹਿੰਦਾ ਇੱਥੇ ਹੋਣੀ ਕਿਤੇ। ਪਤਾ ਕਿਉਂ? ਕੁੜੀ ਨੇ ਇਦਾਂ ਦੇ ਲਿਬਾਸ, ਇਦਾਂ ਦੇ ਕੱਪੜੇ ਪਹਿਨੇ ਸਨ ਜਿਹੜਾ ਜਿਸਮ ਨੂੰ ਢੱਕਦਾ ਘੱਟ ਸੀ, ਦਿਖਾਉਂਦਾ ਜ਼ਿਆਦਾ ਸੀ। ਬਾਪ ਐਡਾ ਸ਼ਰਮਸ਼ਾਰ ਹੋਇਆ, ਉਹ ਕਹਿ ਨਾ ਸਕਿਆ ਜੀ ਆ ਮੇਰੀ ਤੀਜੀ ਬੱਚੀ ਵੇਖੋ। ਮੈਂ ਆਪਣੀਆਂ ਬੱਚੀਆਂ ਨੂੰ ਹੱਥ ਜੋੜ ਦਿਆਂ, ਤਰਲਾ ਪਾ ਕੇ ਮਿੰਨਤ ਕਰਕੇ ਬੇਨਤੀ ਕਰਦਾ, ਐ ਬੱਚਿਓ, ਤੁਹਾਡਾ ਬਾਪ, ਤੁਹਾਡਾ ਭਰਾ, ਤੁਸੀਂ ਉਸ ਆਪਣੇ ਬਾਪ ਤੇ ਭਰਾ ਦੀ ਸਿਰ ਦੀ ਲਾਜ ਪੱਗ ਹੋ। ਇਹ ਤੁਹਾਡੇ ਹੱਥ ਹੈ, ਤੁਹਾਡੇ ਬਾਪ ਦੀ ਕੋਈ ਕਿੱਡੀ ਇੱਜ਼ਤ ਕਰੇ ਤੁਹਾਡੇ ਹੱਥ ਹੈ। ਅੱਜ ਕੱਲ੍ਹ ਬੜਾ ਰਿਵਾਜ ਚੱਲਿਆ ਏ, ਲੜਕੀ ਕਹਿੰਦੀ ਜੀ ਮੇਰਾ ਤਾਂ ਬੈਸਟ ਫਰੈਂਡ ਹੈ, ਮੁੰਡਾ ਕਹਿੰਦਾ ਮੇਰੀ ਗਰਲ ਫਰੈਂਡ ਹੈ। ਸਾਡੇ ਬੱਚੇ ਬੱਚੀਆਂ ਇਦਾਂ ਉਲਝ ਗਏ ਨੇ। ਮੈਂ ਬੇਨਤੀ ਕਰਾਂ ਇਸ ਮਾਧਿਅਮ ਤੋਂ, ਐ ਬੱਚਿਓ, ਜੇ ਤੁਸੀਂ ਮਿੱਤਰ ਬਣਾਉਣਾ ਹੈ ਨਾ, ਤੁਸੀਂ ਫਰੈਂਡ ਬਣਾਉਣਾ ਹੈ, ਤਾਂ ਆਪਣੀ ਮਾਂ ਨੂੰ ਬਣਾ ਲੈ, ਆਪਣੇ ਭਰਾ ਨੂੰ ਬਣਾ, ਆਪਣੇ ਪਿਓ ਨੂੰ ਬਣਾ। ਐ ਬੱਚੀਏ, ਤੇਰਾ ਭਾਈ ਜੇ ਤੇਰਾ ਫਰੈਂਡ ਹੋਊਗਾ, ਤੇਰੀ ਇੱਜ਼ਤ ਨੂੰ ਗਲੀਆਂ ਵਿੱਚ ਰੁਲਣ ਨਹੀਂ ਦੇਵੇਗਾ।
ਐ ਬੱਚੀਏ, ਜੇ ਤੂੰ ਆਪਣੇ ਬਾਪ ਨੂੰ ਆਪਣਾ ਬਾਪ ਤੇ ਦੋਸਤ ਸਮਝ ਕੇ ਆਪਣੇ ਦਿਲ ਦੇ ਭਾਵ ਦੱਸੇਂਗੀ, ਤੈਨੂੰ ਕਦੇ ਜ਼ਿੰਦਗੀ 'ਚ ਕਸ਼ਟ ਨਹੀਂ ਸਹਿਣੇ ਪੈਣਗੇ। ਤੇ ਬਈ ਮਾਪਿਆਂ ਨੂੰ ਵੀ ਬੇਨਤੀ ਹੈ, ਖਾਸ ਕਰਕੇ ਮਾਂ ਨੂੰ, ਭੈਣੋ ਆਪਣੀਆਂ ਜਵਾਨ ਕੁੜੀਆਂ ਨੂੰ ਕੋਲ ਬਿਠਾਇਆ ਕਰੋ। ਸਕੂਲ ਜਾਂਦੀਆਂ ਹੋ, ਕਾਲਜ ਜਾਂਦੀਆਂ ਹੋ, ਕੋਈ ਤੁਹਾਨੂੰ ਰਸਤੇ ਵਿੱਚ ਵਾਧ ਘਾਟ ਦਿੱਕਤ ਤਾਂ ਨਹੀਂ? ਪਰ ਸਾਡੇ ਕੋਲ ਕਿੱਥੇ ਸਮਾਂ ਬਈ। ਜਿਹੜਾ ਬਾਪ ਹੈ ਉਹ ਧੀ ਨੂੰ ਕਦੇ ਆਪਣੇ ਕਲਾਵੇ ਵਿੱਚ ਲਏ, ਉਹਦਾ ਸਿਰ ਪਲੋਸੇ, ਧੀਏ ਬੱਚੀਏ ਤੂੰ ਕਾਲਜ ਪੜ੍ਹਦੀ ਏ, ਸਕੂਲ ਜਾਂਦੀ ਏ, ਸ਼ਹਿਰ ਜਾਂਦੀ ਏ, ਤੈਨੂੰ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ? ਮੈਂ ਸੋਚਦਾ ਜੇ ਇਦਾਂ ਕਰਾਂਗੇ, ਸਾਡੀਆਂ ਬੱਚੀਆਂ ਸਾਡੇ ਬੱਚੇ ਕਦੇ ਗਲਤ ਰਾਹ ਤੇ ਨਹੀਂ ਪੈਣਗੇ। ਜੇਕਰ ਫਿਰ ਵੀ ਬਈ ਦਿੱਕਤ ਹੈ, ਫਿਰ ਇੱਕ ਮੈਂ ਤੁਹਾਨੂੰ ਮੰਤਰ ਦੱਸਦਾ, ਮੰਤਰ ਤੁਸੀਂ ਨੋਟ ਕਰ ਲਓ। ਜਿਨ੍ਹਾਂ ਦੇ ਘਰ ਵਿੱਚ ਪਤੀ ਨਸ਼ੇ ਕਰਦਾ, ਲੱਖ ਖੁਸ਼ੀਆਂ ਨਹੀਂ ਹਨ, ਜਿਨ੍ਹਾਂ ਦੇ ਘਰ ਵਿੱਚ ਗੁਰਬਤ ਗਰੀਬੀ ਹੈ, ਜਿਨ੍ਹਾਂ ਦੇ ਬੱਚੇ ਕਹਿਣੇ ਤੋਂ ਬਾਹਰ ਨੇ, ਬਈ ਭੈਣਾਂ ਉਹ ਮੰਤਰ ਨੋਟ ਕਰਨ, ਕਿਉਂਕਿ ਇਹ ਮੰਤਰ ਭੈਣਾਂ ਦੇ ਕੰਮ ਆਉਣ ਵਾਲਾ ਹੈ। ਭੈਣੋ, ਜੇ ਤੁਹਾਡਾ ਚਾਰਾ ਨਹੀਂ ਚੱਲਦਾ ਨਾ, ਇੱਕ ਕੰਮ ਕਰਿਆ ਕਰੋ। ਜਦੋਂ ਸਵੇਰੇ ਬਿਸਤਰ ਤੋਂ ਉੱਠਦੀਆਂ ਹੋ ਤਾਂ ਉੱਠਣ ਤੋਂ ਪਹਿਲਾਂ ਆਖਿਆ ਕਰੋ, ਧੰਨ ਧੰਨ ਗੁਰੂ ਰਵਿਦਾਸ। ਆਖੋ ਪਿਆਰਿਓ, ਧੰਨ ਧੰਨ ਗੁਰੂ ਰਵਿਦਾਸ। ਇਹ ਧੰਨ ਗੁਰੂ ਰਵਿਦਾਸ ਧਰਤੀ ਨੂੰ ਇਦਾਂ ਨਮਸਕਾਰ ਕਰਕੇ, ਐ ਗੁਰੂ ਰਵਿਦਾਸ ਪਾਤਸ਼ਾਹ ਤੇਰੀ ਕਿਰਪਾ ਹੋਈ ਹੈ। ਪਿਆਰ ਵਾਲੇ ਏਦਾਂ ਵੀ ਕਈ ਵਾਰ ਹੋ ਜਾਂਦਾ ਨੇ, ਕਈ ਸੁੱਤੇ ਰਹਿ ਜਾਂਦੇ ਨੇ ਵਿਚਾਰੇ, ਉਹਨਾਂ ਨੂੰ ਸਵੇਰ ਦੀ।